ਇੱਕ ਆਹ ਬੂਟਾ ਸਿੰਘ ਹੁੰਦਾ ਸੀ, ਉਹ ਪੱਠੇ ਪਾਉਂਦਾ ਸੀ, ਉਹ ਨਹਾਉਂਦਾ ਨਹੀਂ ਸੀ, ਉਹ ਮਜ਼੍ਹਬੀ ਸਿੱਖ ਸੀ, ਹੈਂ। ਉਹ ਪਤਾ ਨਹੀਂ ਪਿੰਡਾਂ ਚੋਂ ਉੱਠ ਕੇ ਆਇਆ ਸੀ, ਪਸ਼ੂਆਂ ਦਾ ਗੋਹਾ ਚੱਕਦਾ ਹੁੰਦਾ ਸੀ। ਦੱਸੋ, ਆਹ ਕੋਈ ਮੰਤਰੀ ਆ ਕਾਂਗਰਸ ਦਾ, ਕੋਈ Raja warring ਕਰਕੇ ਇਹਨੂੰ ਕਹਿੰਦੇ ਨੇ, ਉਹਦੇ ਉੱਤੇ ਟਿੱਪਣੀਆਂ ਕਰੀ ਜਾਂਦਾ। ਪਰ ਉਹ ਤਾਂ ਚਲੋ ਜਿੱਦਾਂ ਦਾ ਸੀ ਠੀਕ ਆ, ਕਾਲਾ ਸੀ, ਉਹ ਬੰਦੇ ਨਹੀਂ ਗੇ ਹੈਗੇ ਯਾਰ। ਇਹਦਾ ਮਤਲਬ ਤੁਸੀਂ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ, ਹੈਂ। ਆਹ ਬੰਦੇ ਦੀ ਬੋਲ ਬਾਣੀ ਆ ਇਹ ਜੀ। MP ਚੁਣਿਆ ਗਿਆ ਬੰਦਿਆਂ ਨੇ ਲੁਧਿਆਣੇ ਤੋਂ, ਇੱਦਾਂ ਦੇ ਘੂਸੇ ਜਿਹੇ MP ਚੁਣ ਲੈਂਦੇ ਆ ਤੁਸੀਂ। ਨਸ਼ੇ ਨਾਲ ਫੁੱਲ ਟੱਲੀ ਰਹਿੰਦਾ ਇਹ, ਡੋਡੇ ਫੀਮ ਇਹ ਬੰਦਾ ਖਾਂਦਾ। ਇਹਨਾਂ ਨੂੰ ਲਾਲਚ ਹੁੰਦੀ ਆ ਵੀ ਮੈਨੂੰ ਟਿਕਟ ਮਿਲਣੀ ਮਿਲਣੀ, ਮੇਰੀ ਘਰ ਵਾਲੀ ਨੂੰ ਵੀ ਨਾਲ ਮਿਲੇ। ਬਈ ਹੋਰ ਜਨਾਨੀਆਂ ਨਹੀਂ ਪੜ੍ਹੀਆਂ ਲਿਖੀਆਂ ਹੈਗੀਆਂ, ਹੈਂ? ਦੋ ਘਰ ਦੇ ਜੀ ਮੰਤਰੀ ਹੋਣ, ਬਾਕੀ ਦੇ ਜਿਹੜੇ ਉਹ ਨਹੀਂ ਹੋ ਸਕਦੇ? ਸਾਰਾ ਪੈਸਾ ਤੁਹਾਡੇ ਕੋਲ ਹੀ ਆਉਣਾ ਚਾਹੀਦਾ ਹੈ। ਇੱਦਾਂ ਦੇ ਨੌ ਰਾਜੇ ਰੱਖੇ ਹੋਏ ਇਹਨਾਂ ਨੇ, ਹੈਂ। ਬੋਲਣ ਦਾ ਕੋਈ ਪਤਾ ਨਹੀਂ ਬੰਦੇ ਨੂੰ, ਇਹ ਨਫ਼ਰਤ ਕਰਦੇ ਨੇ। ਇਹੋ ਜਿਹੇ ਬੰਦਿਆਂ ਦੇ ਉੱਤੇ ਤਾਂ ਕੇਸ ਪਾਉਣੇ ਚਾਹੀਦੇ, ਸਾਲੇ ਅੰਦਰ ਰਹਿਣੇ ਚਾਹੀਦੇ ਸਾਰੀ ਜ਼ਿੰਦਗੀ, ਇਹ ਅਹੁਦੇਦਾਰ ਨਹੀਂ ਹੋਣੇ ਚਾਹੀਦੇ। ਲੈ, ਇਹਨੂੰ ਕਾਂਗਰਸ ਦਾ ਪ੍ਰਧਾਨ ਬਣਾਇਆ ਲੈ ਇਹ ਬੰਦੇ ਨੂੰ। ਇਹ ਲਾਇਕ ਹੈ ਕਾਂਗਰਸ ਦਾ ਪ੍ਰਧਾਨ ਬਣਨ ਵਾਲਾ ਬੰਦਾ? ਤੁਸੀਂ ਸੋਚੋ ਤੁਸੀਂ ਯਾਰ, ਉਹ ਇਨਸਾਨ ਬੰਦੇ ਸਾਰੇ ਇੱਕੋ ਹੀ ਅਸੀਂ। ਤੇ ਤੂੰ ਚਿੱਟਾ ਬਹੁਤ ਵਧੀਆ ਸਾਫ਼ ਸੁਥਰਾ ਅੰਗਰੇਜ਼ ਦੀ ਔਲਾਦ ਵਾਂ ਤੂੰ, ਹੈਂ, ਆਪਣੇ ਆਪ ਨੂੰ ਕਹਾਉਣਾ। ਵੀ ਜੇ ਉਹ ਪੱਠੇ ਪਾਉਂਦਾ ਸੀ, ਕੱਛਾਂ ਚੋਂ ਮੁਸ਼ਕ ਮਾਰਦਾ ਸੀ, ਉਹ ਤੈਨੂੰ ਕਹਿਣ ਜਾਂਦਾ ਵੀ ਮੈਨੂੰ ਰਿਸ਼ਤਾ ਦੇ ਆਪਣਾ, ਕਿਸੇ ਨਿਆਣੇ ਦਾ ਆ ਕੇ ਇੱਥੇ ਵੀ ਮੇਰੇ ਨਾਲ ਰਿਸ਼ਤੇਦਾਰੀ ਬਣਾ, ਹੈਂ? ਤੈਨੂੰ ਕਹਿਣ ਗਿਆ? ਤੂੰ ਨਾ ਜਾ ਉਹਨਾਂ ਦੇ, ਤੈਨੂੰ ਸੱਦਣ ਗਏ ਉਹ, ਹੈਂ? ਆਹ ਕਾਂਗਰਸੀ ਲੀਡਰ ਨੇ, ਇਹ ਬੜ੍ਹਕਾਂ ਦੇਖੋ ਕਿੱਦਾਂ ਮਾਰਦੇ ਨੇ, ਬੜਬੜੀਆਂ ਬੜ੍ਹਕਾਂ ਮਾਰਦੇ ਨੇ। ਹਾਂ। ਮੇਰੇ ਸੱਤਾ ਦੇ ਵਿੱਚ ਆਵੇ ਕਾਂਗਰਸ ਸਾਡੀ, ਅਸੀਂ ਗੈਂਗਸਟਰ ਮੁਕਾ ਕੇ ਰੱਖ ਦਿਆਂਗੇ ਸਾਰੇ। ਲੈ, ਆਹ ਗੈਂਗਸਟਰ ਇਹਨੇ ਮੁਕਾਉਣੇ ਨੇ, ਹੈਂ। ਤੇ ਉਹਨਾਂ ਨੇ ਕੀਤਾ ਕੀ, ਨੁਕਸਾਨ ਕੀ ਕੀਤਾ? ਤੇ ਗੈਂਗਸਟਰ ਜਿੰਨੇ ਵੀ ਬਣਾਏ ਵੀ ਤੁਸੀਂ ਆ, ਆਪ ਜਿੰਨਾ ਉੱਤੇ ਬੈਠੇ ਤੁਸੀਂ ਮੰਤਰੀ, ਤੁਸੀਂ ਬਣਾਏ ਨੇ ਉਹਨਾਂ ਨੂੰ ਗੈਂਗਸਟਰ। ਉਹਨਾਂ ਦੀਆਂ ਜ਼ਿੰਦਗੀਆਂ ਤੁਸੀਂ ਤਬਾਹ ਕਰ ਦਿੱਤੀਆਂ। ਹੁਣ ਜੇਲ੍ਹਾਂ ਚੋਂ ਬਾਹਰ ਆਉਣ, ਤੁਸੀਂ ਉਹਨਾਂ ਨੂੰ ਮਾਰ ਦੋਗੇ, ਹਾਂ। ਇਹ ਕਾਂਗਰਸੀ ਬੰਦੇ ਨੇ। ਅੱਗੇ ਜੀਪਾਂ ਦੇ ਮਗਰ ਬੰਨ੍ਹ ਬੰਨ੍ਹ ਕੇ ਤੁਸੀਂ ਥੋੜ੍ਹੇ ਬੰਦੇ ਹਰਾਮ ਦਿਓ ਮਾਰੇ ਨੇ, ਘੂਸਿਓ ਸਾਲਿਓ ਮੇਰਿਓ। ਕਿਤੇ ਮੇਰੇ ਅੜਿੱਕੇ ਆ ਜਾਓ ਤਾਂ ਸਾਹਮਣੇ ਆਓ ਤਾਂ ਜਰਮਨ, ਤੁਹਾਨੂੰ ਮੈਂ ਨਜ਼ਾਰਾ ਦਿਖਾਣਾ ਫਿਰ। ਜੇ ਇੱਦਾਂ ਤੇ ਆਏ ਤਾਂ ਇੱਦਾਂ ਹੀ ਆ ਜਾਓ ਤੁਸੀਂ। ਅੱਗੇ ਜੀਪਾਂ ਮਗਰ ਤੁਸੀਂ ਨਜਾਇਜ਼ ਬੰਦਿਆਂ ਦੇ ਉੱਤੇ ਕੇਸ ਪਾ ਪਾ ਕੇ, ਬੰਦਿਆਂ ਨੂੰ ਵਾਲਾਂ ਤੋਂ ਫੜ ਫੜ ਕੇ, ਬੰਨ੍ਹ ਬੰਨ੍ਹ ਕੇ ਜੀਪਾਂ ਮਗਰ ਮਾਰੇ ਤੁਸੀਂ, ਹੈਂ। ਤੇ ਹੁਣ ਕੋਈ ਕਸਰ ਰਹਿ ਗਈ ਮਾਰਨ ਦੀ ਹੋਰ? ਤੂੰ ਮੰਤਰੀ ਬਣ ਘੂਸਿਆ, ਜੇ ਬਣ ਹੁੰਦਾ ਕਿਸੇ ਪਾਸੇ, ਤੂੰ ਬੰਦੇ ਮਾਰਨ ਲੱਗਾ ਏਂ।
ਹੈਂ, ਗੈਂਗਸਟਰ, ਉਹਨਾਂ ਨੂੰ ਛਡਾਓ ਨਹੀਂ ਕਹਿੰਦਾ ਵੀ ਮੈਂ ਛੱਡ ਦਊਂਗਾ। ਮੇਰੇ ਕੋਲ ਅਹੁਦਾ ਹੋਵੇ, ਮੈਂ ਤਾਂ ਛੱਡਾਂਗਾ ਉਹਨਾਂ ਨੂੰ, ਮੈਂ ਤਾਂ ਛੱਡ ਦਊਂਗਾ। 15-15 ਲੱਖ ਰੁਪਈਆ ਦਊਂਗਾ, ਜਾਓ ਇੱਕ ਵਾਰੀ ਕੰਮ ਚੰਗੇ ਕਰੋ, ਮੁੜ ਕੇ ਇਸ ਲਾਈਨ ਵਿੱਚ ਨਾ ਆਵੋ। ਚੰਗੇ ਕੰਮ ਕਰੋ, 15 ਲੱਖ ਦਾ ਚੈੱਕ ਲਵੋ, ਕੰਮ ਕਰ ਲਓ ਆਪਣਾ ਥੋੜ੍ਹਾ ਬਹੁਤਾ, ਹੈਂ, ਜਾਓ ਜੇਲ੍ਹ ਚੋਂ ਵਿਹਲੇ ਆ, ਫ੍ਰੀ ਆ ਤੁਸੀਂ। ਮੇਰੀ ਤਾਂ ਇਹ ਸੋਚ ਹੈ ਤੇ ਇਹਨਾਂ ਦੀ ਸਾਲਿਆਂ ਦੀ ਸੋਚ ਹੈ ਵੀ ਅਸੀਂ ਚੱਕ ਦਿਆਂਗੇ, ਮਾਰ ਦਿਆਂਗੇ। ਹਾਂ। ਆਹ ਬੰਦੇ ਦੀ ਸੋਚ ਹੈ। ਇੱਕ ਉਹ ਕੈਪਟਨ ਆ ਉੱਦਾਂ ਦਾ ਮੋਹਰਿਓਂ, ਉਹ BJP 'ਚ ਜਾ ਰਲਿਆ। ਹੈਂ, ਸਰੀਰ ਇਹਨਾਂ ਦੇ ਦੇਖੋ, ਜੇ ਖਾਲੇ 'ਚ ਡਿੱਗ ਪੈਣ ਇੱਕ ਵਾਰ ਤਾਂ ਸਾਲੇ ਚਾਰ ਬੰਦੇ ਤਾਂ ਹਾਕਾਂ ਹੀ ਮਾਰੀ ਜਾਂਦੇ ਨੇ, ਇੱਦਾਂ ਹੱਥ ਲਾ ਕੇ ਮੈਨੂੰ ਚੱਕ ਲਓ, ਚੱਕ ਲਓ, ਉੱਠ ਸਕਦੇ ਹੀ ਕੋਈ ਨਹੀਂ ਗੇ। ਇਹਨਾਂ ਨੇ ਸਾਨੂੰ ਉਠਾਲਣਾ, ਇਹ ਤਾਂ ਸਾਲੇ ਆਪ ਡਿੱਗੇ ਨਹੀਂ ਉੱਠ ਸਕਦੇ। ਹੈਂ, ਉਹ ਆ, ਉਹ ਅੱਗੇ ਬੜੀਆਂ ਕਸਮਾਂ ਖਾਧੀਆਂ ਉਹਨੇ, ਮੈਂ ਇੱਦਾਂ ਕਰ ਦੂੰ, ਇੱਦਾਂ ਕਰ ਦੂੰ, ਕੁਛ ਨਹੀਂ ਹੋਇਆ ਉਹਦੇ ਕੋਲੋਂ ਵੀ। ਹੈਂ, 9:45 ਵਜੇ ਉਹ ਉੱਠਦਾ ਹੈ, ਦੋ ਜਣੇ ਉਹਦੀ ਪਜਾਮੀ ਲਾਹੁੰਦੇ ਆ। ਹੈਂ, ਉਹ ਪਜਾਮੀ ਇੰਨੀ ਟਾਈਟ ਪਾਈ ਹੁੰਦੀ ਉਹਨੇ, ਜ਼ੋਰ ਜ਼ੋਰ ਦੀ ਖਿੱਚਦੇ, ਜਾਂ ਬਿਜਲੀ ਵਾਲੇ ਖੰਭਾ ਨਹੀਂ ਖਿੱਚਦੇ, ਲਾ ਦੇ ਜ਼ੋਰ ਹੈਂਸਾ, ਲਾ ਦੇ ਜ਼ੋਰ ਹੈਂਸਾ, ਹੈਂ। ਚੱਕ ਦੇ ਫੱਟੇ ਹੈਂਸਾ, ਸਾਲਾ ਹੈਂਸਾ ਜਦੋਂ ਜ਼ਿਆਦਾ ਜ਼ੋਰ ਲਾ ਪਹੁੰਚਾ ਜੇ ਹੱਥ 'ਚ ਆ ਜਾਂਦਾ ਉਹਨਾਂ ਦੇ ਪਜਾਮੀ ਦਾ। ਹੈਂ, ਨਾਲਾ ਸਾਲਾ 3.5 ਮੀਟਰ ਲੰਮਾ ਹੁੰਦਾ, ਉਹ ਪਾਇਆ ਹੁੰਦਾ। ਫਿਰ ਦੋ ਜਣੇ ਚੜ੍ਹਾਉਣ ਨੂੰ ਹੁੰਦੇ ਆ ਉਹਦੀ ਪਜਾਮੀ ਨੂੰ। ਫਿਰ 12 ਵੱਜ ਜਾਂਦੇ, ਪੌਣੇ ਕੁ 12 ਹੋ ਜਾਂਦੇ, ਕਹਿੰਦੇ ਅੱਜ ਜਾਂਦੇ ਨਹੀਂ ਚੰਡੀਗੜ੍ਹ ਨੂੰ, ਟਾਈਮ ਹੋ ਗਿਆ, ਇੱਥੇ ਹੀ ਰਹਿ ਲੈਂਦੇ। ਆਹ ਕੰਮ ਇਹ ਕਰਦੇ ਨੇ। ਇਹਨਾਂ ਤੇ ਇਤਬਾਰ ਨਹੀਂ, ਉਹ BJP 'ਚ ਜਾ ਰਲਿਆ। ਹੈਂ, ਇਹ ਇਹਨਾਂ ਮੰਤਰੀ ਨੇ ਯਕੀਨ ਹੈ ਜਿਹੜੇ ਸਾਲੇ ਆਪਣੀ ਪਾਰਟੀ ਦੇ ਸਕੇ ਨਹੀਂ ਗੇ ਕਿ ਦੂਜੇ ਪਾਸੇ ਚਲੇ ਜਾਂਦੇ ਨੇ ਉੱਧਰ ਨੂੰ। ਤੁਹਾਡੇ ਸਾਹਮਣੇ ਹੈ। ਇਹਨਾਂ ਬੰਦਿਆਂ ਤੇ ਯਕੀਨ ਕਰੋ, ਇਹ ਤਾਂ ਬੰਦਿਆਂ ਤੇ ਕੇਸ ਪਾਵੋ। ਇਹਨਾਂ ਦੀ ਪਾਰਟੀ 'ਚੋਂ ਬੰਦਾ ਕਿਹੜਾ ਸਹੀ ਆ? ਇੱਕ ਉਹ ਰਾਣਾ ਗੁਰਜੀਤ ਸਿੰਘ ਠੀਕ ਆ, ਉਹ ਸਹੀ ਬੰਦਾ। ਹੈਂ, ਇਹਨਾਂ ਬਾਕੀ ਦੇ ਸਾਲਿਆਂ ਨੂੰ ਪਾਕਿਸਤਾਨ ਛੱਡ ਕੇ ਆਵੋ, ਉੱਥੇ ਰਹੋ, ਤੁਹਾਡਾ ਇੱਥੇ ਕੰਮ ਹੀ ਕੋਈ ਨਹੀਂ ਹੈਗਾ। ਕਰਪਟ ਬੰਦੇ ਨੇ ਇਹ ਸਾਲੇ, ਦੇਸ਼ ਧਰੋਹੀ ਬੰਦੇ ਨੇ। ਬੂਟਾ ਸਿੰਘ ਇੱਦਾਂ ਹੁੰਦਾ ਸੀ, ਤੂੰ ਸਰਦਾਰ ਬੰਦਾ, ਪੱਗ ਬੰਨ੍ਹੀ ਓ ਸਿਰ ਦੇ ਉੱਤੇ, ਹੈਂ, ਇਹ ਤਾਂ ਬੰਦੇ ਦੇ ਕਿਸੇ ਦੇ ਪੈਰੀਂ ਹੱਥ ਨਹੀਂ ਲਾਉਂਦੇ। ਸਰਦਾਰ ਬੰਦੇ, ਪੱਗ ਬੰਨ੍ਹੀ ਵਾਲਾ ਬੰਦਾ ਕਿਸੇ ਦੇ ਪੈਰੀਂ ਹੱਥ ਲਾਉਂਦਾ? ਦੱਸੋ ਮੈਨੂੰ ਕਿਸੇ ਨੂੰ। ਤੂੰ ਸੋਨੀਆ ਗਾਂਧੀ ਦੇ ਪੈਰੀਂ ਹੱਥ ਪਰਸੋਂ ਚੌਥ ਡਿੱਗਿਆ ਪਿਆ ਸੀ ਪੈਰਾਂ ਦੇ ਵਿੱਚ, ਇੱਦਾਂ ਪੈਰੀਂ ਹੱਥ ਲਾਉਂਦੇ ਤੁਸੀਂ ਪੱਗਾਂ ਬੰਨ੍ਹ ਕੇ, ਪੱਗ ਬੰਨ੍ਹ ਕੇ ਪੈਰੀਂ ਉਹਦੇ ਪੈਣ ਲੱਗਾ ਤੇ ਪੱਗ ਲਾਹ ਕੇ ਪੈ ਜਾ ਤੂੰ, ਕੋਈ ਪ੍ਰੋਬਲਮ ਆ ਤੈਨੂੰ? ਹੈਂ? ਉੱਤੋਂ ਜੱਟ ਵੀ ਬਣਨਾ ਸਰਦਾਰ, ਉੱਧਰੋਂ ਪੈਰੀਂ ਹੱਥ ਵੀ ਲਾਉਣਾ ਇਹਨਾਂ ਦੀ ਜਨਾਨੀਆਂ ਦੇ।
ਤੇ ਇਹ ਬੰਦੇ ਆਹ ਹੁੰਦੇ ਆ ਔਕਾਤ ਇਹਨਾਂ ਦੇ। ਉੱਦਾਂ ਦੇ ਬੰਦੇ ਵੋਟਾਂ ਤੇ ਪਾ ਦਿੰਦੇ ਇਹਨਾਂ ਨੂੰ। ਲੁਧਿਆਣੇ ਜਾ ਕੇ ਤੇ ਗੈਂਗਸਟਰ ਮੁਕਾਉਣ ਲੱਗੇ ਆ ਉਹ, ਠੀਕ ਹੈ। ਚਲੋ, ਹੁਣ ਇੱਧਰ ਨੂੰ ਆ ਜਾਓ ਯਾਰ। ਮੈਂ ਇੱਕ ਖਬਰ ਦੇਖੀ ਆ, ਮੁੰਡਾ ਇਟਲੀ ਤੋਂ, ਸਾਡੇ ਇੱਧਰ ਯੂਰਪ ਤੋਂ ਗਿਆ ਸੀ, ਅੰਮ੍ਰਿਤਸਰ ਏਰੀਏ ਦੇ ਰਾਜਾ ਸਾਂਸੀ ਕਰਕੇ ਕਹਿੰਦੇ ਉਹ ਥਾਣਾ ਏਰੀਆ ਉਹ ਪੈਂਦਾ, ਤੇ ਉਹਦੀ ਗੁਆਂਢੀ ਮੁੰਡੇ ਨੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਹੈਂ, ਇਹਦਾ ਮਤਲਬ ਵੀ ਜੇ ਬੰਦਾ ਕੋਈ ਬਾਹਰੋਂ ਜਾਵੇ, ਉਹ ਤੋਂ ਫਿਰ ਪੈਸੇ ਮੰਗਦਾ, ਕੋਈ ਦਿੱਤੇ ਨਹੀਂ ਗੇ। ਉਹ ਮੁੰਡਾ ਚੰਗਾ 26-28 ਸਾਲ ਦੀ ਉਮਰ ਹੋਣੀ ਉਹਦੀ, ਉਹਦੇ ਉਹ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਉਹਦੇ ਨਿਆਣੇ ਇੱਥੇ, ਵਾਈਫ ਕਿੱਦਾਂ ਹੋਊਗੀ? ਇਹ ਜਿਹੜੇ ਬੰਦੇ ਆ, ਚੰਗਾ ਕੰਮ ਨਹੀਂ ਕਰਦੇ। ਹੈਂ, ਕੇਸ ਹੁਣ ਪੈ ਗਿਆ, ਹੁਣ ਇਹਦੀ ਵੀ ਜ਼ਿੰਦਗੀ ਰੁਲ ਜਾਊਗੀ। ਉਹਦੀ ਤਾਂ ਰਲਾ ਹੀ ਦਿੱਤੀ ਆ, ਇਹਦਾ ਆਪਣਾ ਕੰਮ ਹੋ ਜਾਣਾ। ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਆ। ਪੁਲਿਸ ਜਾਂਚ ਕਰ ਰਹੀ ਆ, ਹਜੇ ਤੱਕ ਬੰਦਾ ਫੜ ਨਹੀਂ ਹੋਇਆ। ਆਹ ਕੰਮ ਚੰਗੇ ਨਹੀਂ ਗੇ ਹੈਗੇ। ਦੂਜੇ ਪਾਸੇ ਇੱਕ ਮੁੰਡਾ ਬਟਾਲੇ ਆ, ਉਹ ਵੀ ਇਕੱਲਾ ਹੀ ਇਕੱਲਾ ਮੁੰਡਾ ਕਬੱਡੀ ਦਾ ਖਿਡਾਰੀ ਆ, ਉਹਦੀ ਗੋਲੀਆਂ ਮਾਰ ਕੇ, ਪਤਾ ਸੱਦ ਕੇ ਬਾਹਰ ਉੱਥੇ ਗੋਲੀਆਂ ਮਾਰ ਕੇ ਮਾਰ ਦਿੱਤਾ। ਇਹ ਤੁਹਾਨੂੰ ਕਬੱਡੀ ਖਿਡਾਰੀ ਜ਼ਿਆਦਾ ਦਿਖਦੇ ਆ, ਹੈਂ। ਜੇ ਕੋਈ ਬੰਦਾ ਕੰਮ ਕਰਦਾ, ਕੋਈ ਖੇਲਦਾ ਆ ਤੇ ਤੁਹਾਨੂੰ ਚੰਗਾ ਨਹੀਂ ਲੱਗਦਾ, ਤੁਹਾਡੀ ਦੁਸ਼ਮਣੀ ਆ, ਚਾਰ ਛਿੱਤਰ ਮਾਰੋ, ਕੋਈ ਚੱਕਰ ਨਹੀਂ, ਬਈ ਜਾਣੀ ਕਿ ਗੋਲੀਆਂ ਬਾਰੀਆਂ ਤੇ ਆਈ ਜਾਂਦੇ ਆ, ਤੁਹਾਡੇ ਵਿੱਚ ਜਾਨ ਹੈ ਨਹੀਂ ਗੀ। ਜੇ ਤੁਸੀਂ ਉੱਦਾਂ ਜਾਂਦੇ, ਉਹਨੇ ਇਕੱਲੇ ਨੇ ਦਬੋਚ ਦੇਣੇ ਸੀ। ਫੇਰ ਤੁਸੀਂ ਅਸਲੇ ਦਾ ਸਹਾਰਾ ਲੈ ਲੈਂਦੇ ਆ। ਉਹ ਮੁੰਡਾ ਇਕੱਲਾ ਹੀ ਇਕੱਲਾ ਵਿਚਾਰਾ, ਉਹਦੀ ਮਦਰ ਜਿਹੜੀ ਓਲਡ, ਫਾਦਰ ਖਰਾ ਹੈ ਨਹੀਂ ਗਾ, ਤੇ ਉਹ ਇਹਨਾਂ ਨੇ ਮਾਰ ਦਿੱਤਾ, ਕਬੱਡੀ ਖਿਡਾਰੀ। ਹੈਂ। ਇਹ ਤੁਹਾਨੂੰ ਕਬੱਡੀ ਖਿਡਾਰੀ ਦਿਸਦੇ ਆ ਸਾਰੇ ਪਾਸੇ। ਅੱਗੇ ਵੀ ਜਿਹੜਾ ਮਰਜ਼ੀ ਹੋਵੇ, ਉਹ ਤੇ ਉਹਨੂੰ ਮਾਰ ਦਿਓ, ਕਿਸੇ ਨੂੰ ਜ਼ਹਿਰ ਦੇ ਦਿਓ, ਕਿਸੇ ਨੂੰ ਆਹ ਕਰ ਦਿਓ। ਹੈਂ, ਇਹ ਗੌਰਮੈਂਟ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ, ਕੀ ਨਹੀਂ ਕਰਦਾ। ਔਖਾ ਹੋਇਆ ਪਿਆ ਦਿਨ ਪਰ ਦਿਨ। ਹੈਂ, ਦੂਜੇ ਪਾਸੇ ਇੱਕ ਏਜੰਟ ਸੀ, ਉਹ ਇੱਧਰਲੇ ਪਾਸੇ ਪਤਾ ਨਹੀਂ ਕਪੂਰਥਲੇ ਏਰੀਏ ਦਾ, ਦੋ ਮੁੰਡੇ ਅਮਰੀਕਾ ਜਾਂਦੇ ਜਾਂਦੇ ਏਜੰਟਾਂ ਨੇ ਉਹਨਾਂ ਦੇ ਪਤਾ ਨਹੀਂ ਕਰੰਟ ਲਾ ਲਾ ਕੇ, ਪਤਾ ਨਹੀਂ ਕੀ ਕਰਕੇ ਉਹ ਮਾਰ ਦਿੱਤੇ। ਤੇ ਉਹ ਪਹੁੰਚੇ ਹੀ ਕੋਈ ਨਹੀਂ ਗੇ। ਕੋਈ ਪਤਾ ਨਹੀਂ ਕਰੋੜ ਕਰੋੜ ਰੁਪਈਆ ਖਰਾ ਕਿੰਨਾ ਲੱਗਾ ਉਹਨਾਂ ਬੰਦਿਆਂ ਦਾ। ਨਾਲੇ ਪਤਾ ਵੀ ਲੱਗ ਰਿਹਾ ਵੀ ਅਮਰੀਕਾ ਸਖਤ ਹੈ, ਨਹੀਂ ਐਂਟਰੀ ਹੋਣ ਦਿੰਦਾ, ਨਹੀਂ ਹੋਣ ਦਿੰਦਾ, ਫੇਰ ਵੀ ਹਟਦੇ ਨਹੀਂ ਗੇ ਏਜੰਟਾਂ ਦੇ ਮਗਰੋਂ। ਏਜੰਟ ਕਹਿੰਦੇ ਚਲੋ ਪਹੁੰਚਾ ਦਈਏ, ਏਜੰਟ ਦੇ ਤਾਂ ਯਕੀਨ ਹੀ ਨਾ ਕਰੋ। ਇਹ ਸੁਨਿਆਰਾ ਹੋਏ, ਏਜੰਟ ਹੋਏ, ਇਹ ਹੋਰ ਕੋਈ ਬੰਦੇ ਕਈ ਹੋਰ ਵੀ ਹੁੰਦੇ ਆ, ਕਾਣੇ ਕੂਣੇ ਵੀ ਹੁੰਦੇ ਵਿੱਚ। ਇਹਨਾਂ ਬੰਦਿਆਂ ਤੇ ਯਕੀਨ ਨਾ ਕਰੋ। ਹੈਂ, ਹੁਣ ਉਹਨੇ ਪੈਸੇ ਮੋਹਰੇ ਨਹੀਂ ਦਿੱਤੇ, ਉਹਨਾਂ ਪਹੁੰਚਾਏ ਨੂੰ, ਉਹਨਾਂ ਨੇ ਉਹ ਮੁੰਡੇ ਮਾਰ ਦਿੱਤੇ।
ਤੇ ਬਾਹਰ ਆ ਕੇ ਕੀ ਕਰਨਾ? ਜਦ ਬੰਦਾ ਇੰਡੀਆ ਨਹੀਂ ਕੋਈ ਕਰ ਸਕਦੇ ਤੇ ਬਾਹਰ ਕੀ ਕਰਨਾ ਤੁਸੀਂ ਆਣ ਕੇ? ਇੰਨਾ ਪੈਸਾ, ਕਰੋੜ ਰੁਪਈਆ ਯਾਰ ਸਾਡੇ ਕੋਲ ਹੋਵੇ, ਇੱਥੇ ਬੰਦੇ ਬਾਹਰ ਬੈਠੇ ਆ, ਉਹ ਕਹਿੰਦੇ ਅਸੀਂ ਇੰਡੀਆ ਚਲੇ ਜਾਈਏ। ਤੁਸੀਂ ਕਰੋੜ ਰੁਪਈਆ ਲਾ ਕੇ ਪਤਾ ਨਹੀਂ ਕਦੋਂ ਇਕੱਠੇ ਕਰਨੇ, ਤੁਸੀਂ ਇੱਥੇ ਫਸ ਜਾਣਾ। ਇੱਥੇ ਫਸੇ ਹੋਏ ਆ ਬੰਦੇ, ਕੀ ਕੀਤਾ ਇਹਨਾਂ ਨੇ? ਜ਼ਮੀਨ ਮਕਾਨ ਲਏ, ਉਹ ਫ੍ਰੀ ਹੋਏ ਇਹਨਾਂ ਦੇ ਕੋਲੋਂ, ਨਿਆਣੇ ਚਲੇ ਗਏ ਛੱਡ ਕੇ ਇਹਨਾਂ ਨੂੰ, ਉਹ ਪੁੱਛਦੇ ਕੋਈ ਨਹੀਂ ਗੇ ਤੇ ਬਾਹਰ ਆਏ ਹੋ। ਇਹੀ ਹਾਲ ਤੁਹਾਡੇ ਨਾਲ ਹੋਣਾ, ਤੁਹਾਡੇ ਮਾਂ ਪਿਓ ਰੁਲ ਜਾਣੇ, ਬਾਅਦ ਦੇ ਵਿੱਚ ਤੁਸੀਂ ਇੱਥੇ ਹੋਣਾ। ਇਹ ਕੰਮ ਨਹੀਂ ਠੀਕ ਹੈਗੇ। ਅੱਗੇ ਵਾਲਾ ਬਾਹਰ ਨਹੀਂ ਸਿਸਟਮ ਜਿੱਦਾਂ ਦਾ ਪਹਿਲਾਂ ਸੀ। ਹੁਣ ਇੱਥੇ ਆਟੋਮੈਟਿਕ ਮਸ਼ੀਨਾਂ ਲਾਈਆਂ, ਕੰਮ ਉੱਦਾਂ ਕਰਦੇ ਆ ਸਾਰੇ, ਉਹ ਨਹੀਂ ਗਾ ਹੈਗਾ। ਜਿਹੜੀ ਤੁਹਾਡੀ ਸੋਚ ਆ, ਸਾਰੇ ਕਹਿੰਦੇ ਬਾਹਰ ਨੂੰ ਆ ਜਾਓ, ਬਾਹਰ ਨੂੰ ਆ ਜਾਓ, ਆ ਜਾਓ। ਇੱਕ ਹੋਰ ਹੀ ਸਾਲੀ ਖਬਰ ਮੈਂ ਸੁਣੀ ਆ ਪਿੱਛੇ ਆ, ਮੇਰੇ ਕੋਲ ਹੈਗੀ ਪਰ ਮੈਂ ਲਾ ਨਹੀਂ ਸਕਦਾ, ਜੇ ਕਿਸੇ ਪੁੱਛਣਾ ਤਾਂ ਪਿੰਡ ਮੈਂ ਦੱਸ ਦਵਾਂਗਾ। ਹੈਂ, ਤੇ ਇੱਕ ਨੂੰਹ 40 ਲੱਖ ਰੁਪਈਆ ਲਵਾ ਕੇ ਇੰਗਲੈਂਡ ਆ, ਫੋਨ ਨਹੀਂ ਚੱਕਦੀ। ਉਹਨਾਂ ਨੇ ਜ਼ਮੀਨ ਵੇਚੀ ਆ, ਮੁੰਡਾ ਉੱਥੇ ਰਹਿ ਗਿਆ ਵੀ ਮੈਂ ਤੈਨੂੰ ਬਾਅਦ ਚ ਮੰਗਾ ਲਊਂਗੀ, ਵਰਕ ਵੀਜ਼ੇ ਤੇ ਮੈਂ ਜਾਂਦੀ ਹਾਂ। ਉਹ 40 ਲੱਖ ਰੁਪਈਆ ਲਵਾ ਕੇ, ਜ਼ਮੀਨ ਵਿਕਾ ਕੇ ਆਪਣੇ ਸਹੁਰਿਆਂ ਦੀ ਇੰਗਲੈਂਡ ਆ ਗਈ। ਇੰਗਲੈਂਡ ਆ ਕੇ ਉਹ ਬਜ਼ੁਰਗ ਜੀ ਫੋਨ ਕਰਦੇ ਨੇ, ਰੋ ਰਹੇ ਨੇ ਤਾਹਾਂ ਮਾਰ ਕੇ। ਇੱਕ ਵਾਰੀ ਕੁੜੀਏ ਫੋਨ ਚੱਕ ਲੈ, ਇੱਕ ਵਾਰੀ ਚੱਕ ਲੈ, ਉਹ ਨਹੀਂ ਚੱਕਦੀ। ਹਾਰ ਕੇ ਉਹ ਮੁੰਡਾ ਆ ਦਵਾਈ ਪੀ ਕੇ ਖੁਦਕੁਸ਼ੀ ਕਰ ਲੈਂਦਾ ਤੇ ਨੂੰਹ ਇੱਥੇ ਫਿਰਦੀ ਹੈ ਟੌਰ ਦੇ ਨਾਲ, ਠੀਕ ਹੈ। ਆਹ ਕੰਮ ਹੁੰਦਾ ਬਾਈ ਵੀਰੇ, ਸਾਡਾ ਵੀ ਖੂਨ ਖੌਲ ਜਾਂਦਾ ਵੀ ਫਿਰ ਕੀ ਇਹਨਾਂ ਦਾ ਕੰਮ ਕੀਤਾ ਜਾਵੇ। ਫਿਰ ਜਨਾਨੀਆਂ ਦੇ ਇੱਦਾਂ ਸਿਰਾਂ ਦੇ ਵਿੱਚ ਰਾਡਾਂ ਮਾਰਦੇ ਚੰਗੇ ਨਹੀਂ ਗੇ ਲੱਗਦੇ ਅਸੀਂ ਵੀ, ਠੀਕ ਹੈ। ਫਿਰ ਬੰਦਾ ਇਹਦਾ ਖੂਨ ਸਾਰਿਆਂ ਦਾ ਖੌਲ ਜਾਂਦਾ। ਵੀ ਜਾਂ ਤਾਂ ਤੁਸੀਂ ਪੈਸੇ ਨਾ ਲਾਵੋ, ਨਾ ਲਵੋ, ਨਾ ਮੰਗਾਓ, ਠੀਕ ਹੈ। ਅੱਗੇ ਤਾਂ ਬੰਦੇ ਹੇਰਾ ਫੇਰੀ ਕਰਦੇ ਹੁੰਦੇ ਸੀ, ਹੁਣ ਇਹ ਕੁੜੀਆਂ ਨੇ, ਇਹਨਾਂ ਨੇ ਕੰਮ ਫੜ ਲਿਆ। ਕੈਨੇਡਾ ਦੇ ਵਿੱਚ ਜਿੰਨੀਆਂ ਆਉਂਦੀਆਂ ਪੜ੍ਹਾਈ ਵਾਸਤੇ, ਕੋਈ ਸਾਲੀ ਚਾਰ ਚਾਰ ਵਿਆਹ ਕਰਾਈ ਜਾਂਦੀ ਇੰਡੀਆ ਜਾ ਕੇ, ਕੋਈ ਤਿੰਨ ਤਿੰਨ ਕਰਾਈ ਜਾਂਦੀ ਆ, ਪੈਸੇ ਲਈ ਜਾਂਦੇ ਆ। ਉੱਧਰ ਇੱਦਾਂ ਸਰਕਲ ਚੱਲ ਰਿਹਾ ਭਾਵੇਂ ਜੋ ਚਾਰ ਚਾਰ ਸਾਲੀਆਂ ਨੇ ਫਰੈਂਡ ਆਸ਼ਕ ਰੱਖੇ ਹੋਏ ਆ। ਦੋ ਦੋ ਇੱਕ ਇੱਕ ਕਮਰੇ ਦੇ ਵਿੱਚ ਚੌਂ ਚੌਂ ਬੰਦਿਆਂ ਦੇ ਨਾਲ ਸੌਈ ਜਾਂਦੀਆਂ ਉੱਥੇ ਇੰਡੀਆ ਉਹ ਬੰਦੇ। ਮੈਂ ਗਸ਼ਤੀਆਂ ਦੀ ਗੱਲ ਕਰਦਾ, ਜਿਹੜੀਆਂ ਗਸ਼ਤੌੜਾਂ ਆ। ਕੋਈ ਜੇ ਚੰਗੀਆਂ ਹੋ ਗਈਆਂ, ਆਪਣੇ ਘਰ ਹੋਣਗੀਆਂ, ਬਾਹਲੀ ਸਾਈਡ ਸੂਡ ਨਹੀਂ ਲੈਣੀ ਤੁਸੀਂ ਕਮੈਂਟ ਕਰਨ ਵਾਲਿਆਂ ਨੂੰ, ਪਤਾ ਲੱਗਾ ਹੈਂ? ਮੈਂ ਇਹਨਾਂ ਦੀ ਗੱਲ ਕਰਦਾ ਜਿਹੜੀਆਂ ਪਿੱਛੋਂ ਬੰਦੇ ਜ਼ਹਿਰ ਪੀ ਰਹੇ, ਮਰ ਰਹੇ ਇੰਡੀਆ ਦੇ ਵਿੱਚ ਮੁੰਡੇ, ਜਿਨ੍ਹਾਂ ਨੂੰ ਲਾਰੇ ਲਾ ਕੇ ਆ ਰਹੀਆਂ, ਉਹਨਾਂ ਦੀ ਮੈਂ ਗੱਲ ਕਰਦਾ।
ਬਹੁਤ ਨੇ ਉੱਥੇ, ਠੀਕ ਆ। ਉਹ ਕਰਦੀਆਂ ਇੱਦਾਂ ਦੇ ਕੰਮ, ਪੈਸੇ ਉਹਨਾਂ ਤੋਂ ਕਾਰਡ ਭਰਾਉਂਦੀਆਂ, ਵੀਕਐਂਡ ਦਾ ਲੈਂਦੀਆਂ ਖਰਚਾ, ਹੈਂ, ਚਾਰ ਚਾਰ ਪੰਜ ਪੰਜ ਆਸ਼ਕ ਕਲੱਬਾਂ 'ਚ ਜਾਂਦੀਆਂ। ਪਿਛਲਾ ਚੇਤਾ ਭੁੱਲ ਗਿਆ ਉਹਨਾਂ ਨੂੰ, ਪਿੱਛੇ ਜਿਹੜਾ ਧਾਹਾਂ ਮਾਰ ਕੇ ਰੋਂਦਾ, ਜਿਹਦੀ ਜ਼ਮੀਨ ਵੇਚ ਕੇ ਜਿਹਦੇ ਸਿਰ ਉੱਤੇ ਇਹ ਆਈ ਆ, ਠੀਕ ਹੈ ਕਿ ਨਹੀਂ? ਉਹ ਮੈਂ ਅੱਗੇ ਇੱਕ ਵੀਡੀਓ ਪਾਈ ਸੀ ਵੀ ਲਾਰੇ ਕਿਸੇ ਹੋਰ ਨਾਲ ਲਾਉਣੀਆਂ, ਫਸੀਆਂ ਕਿਸੇ ਹੋਰ ਨਾਲ ਵਾ, ਫਸ ਹੋਰ ਕਿਸੇ ਨਾਲ ਜਾਂਦੀਆਂ, ਵਿਆਹ ਕਿਸੇ ਹੋਰ ਨਾਲ ਕਰਾ ਲੈਂਦੀਆਂ, ਕੈਨੇਡਾ ਆ ਕੇ ਲੈਣ ਕੋਈ ਹੋਰ ਆਉਂਦਾ, ਹੈਂ, ਦੂਏ ਦਿਨ ਲੈ ਕੇ ਕੋਈ ਹੋਰ ਜਾਂਦਾ, ਚੌਥੇ ਦਿਨ ਰਹਿ ਕਿਸੇ ਹੋਰ ਨਾਲ ਰਹੀ ਆ, ਕੰਮ ਤੇ ਕੋਈ ਹੋਰ ਲਵਾਉਂਦਾ ਆ, ਹੈਂ, ਕਮਰਾ ਹੋਰ ਕੋਈ ਦਵਾਈ ਜਾਂਦਾ। ਆਹ ਕੰਮ ਹੈ ਇੱਦਾਂ, ਪਤਾ ਹੀ ਨਹੀਂ ਲੱਗਦਾ ਕਿੱਥੇ ਗਈ। ਠੀਕ ਹੈ, ਇਹ ਹਟ ਜਾਓ ਕੰਮ ਕਰਨੋਂ, ਗਲਤ ਕੰਮ। ਇਹ ਕੁੜੀਆਂ ਜਿਹੜੀਆਂ ਤੁਹਾਨੂੰ ਚੰਗੇ ਨਹੀਂ ਗੇ ਲੱਗਦੇ, ਪਰ ਇਹ ਤਾਂ ਬਦਮਾਸ਼ ਬਣ ਗਈਆਂ ਸਾਲੀਆਂ, ਕ੍ਰਿਮੀਨਲ। ਬਈ ਬੰਦਿਆਂ ਨੂੰ ਜਿੱਦਾਂ ਮਰਜ਼ੀ ਲੁੱਟੀ ਜਾਵੋ, ਕੀ ਸਾਡਾ ਕਰ ਲੈਣਾ, ਇੰਡੀਆ 'ਚ ਜਾਵਾਂਗੇ ਉਹ ਦੇਖੀ ਜਾਊਗੀ। ਫਿਰ ਤੁਸੀਂ ਜ਼ਹਿਰ ਨਾ ਪੀਓ, ਘੂਸਿਓ, ਫਿਰ ਮਰਦ ਬਣਿਆ ਕਰੋ। ਫਿਰ ਤੁਸੀਂ ਪੈਸੇ ਕਰਨੇ ਕੀ ਬਣਾ ਕੇ, ਫਿਰ ਇਹਨਾਂ ਦਾ ਇੰਤਜ਼ਾਰ ਕਰੋ ਕਦੋਂ ਆਉਣੀ ਆ ਇਹ। ਫਿਰ ਚਾੜ੍ਹ ਦਿਓ ਗੱਡੀ ਸਾਲੀਆਂ ਨੂੰ ਇੱਥੇ ਜਦੋਂ ਪਹੁੰਚਦੀਆਂ। ਠੀਕ ਹੈ, ਐਨ ਚੰਗੀ ਤਰ੍ਹਾਂ ਤਸੱਲੀ ਕਰਾਉਣੀ, ਜਿੱਦਾਂ ਦੇ ਤੁਸੀਂ ਆ ਨਾ ਦਿਨ ਕੱਟੇ ਪਿੱਛੇ 5-7 ਸਾਲ ਪਰੇਸ਼ਾਨੀ ਦੇ ਨਾਲ, ਤੁਹਾਡਾ ਪੈਸਾ ਇਹਨਾਂ ਨੇ ਹੜੱਪ ਕੀਤਾ, ਤੇ ਜਿੱਦਣ ਆ ਗਈਆਂ ਅੜਿੱਕੇ ਹੈ ਨਾ, ਫਿਰ ਨਾ ਚੰਗੀ ਤਸੱਲੀ ਕਰਾਇਓ, ਠੀਕ ਹੈ ਕਿ ਨਹੀਂ? ਸਾਨੂੰ ਕਾਲ ਕਰ ਦਿਓ, ਅਸੀਂ ਹੈਲਪ ਕਰ ਦੇਵਾਂਗੇ ਤੁਹਾਡੀ, ਕੋਈ ਪ੍ਰੋਬਲਮ ਨਹੀਂ, ਕੋਈ ਟੈਨਸ਼ਨ ਕੋਈ ਨਹੀਂ, ਪਰ ਕਰਿਓ ਸਹੀ। ਹਾਂ, ਜੇ ਤੁਹਾਡੇ ਨਾਲ ਹੋਇਆ ਨਾ ਧੋਖਾ ਸਹੀ, ਫਿਰ ਸਹੀ ਕਰਿਓ, ਠੀਕ ਹੈ। ਫਿਰ ਜੇ ਤੁਹਾਡੇ ਹੱਥ ਕੰਬਦੇ ਆ ਤਾਂ ਫਿਰ ਸਾਨੂੰ ਸੇਵਾ ਦਾ ਮੌਕਾ ਦੇ ਦਿਓ, ਫਿਰ ਨਾਲ ਤੁਸੀਂ ਚਲੇ ਜਾਇਓ, ਠੀਕ ਹੈ ਕਿ ਨਹੀਂ? ਕੋਈ ਪ੍ਰੋਬਲਮ ਨਹੀਂ, ਫਿਰ ਤੁਹਾਡੇ ਬਦਲੇ ਅਸੀਂ ਲੈ ਲਵਾਂਗੇ। ਕਿਉਂ ਤੁਸੀਂ ਨਾਮਰਦ ਫਿਰ ਘੂਸੇ, ਤੁਸੀਂ ਫਿਰ ਦਵਾਈ ਪੀਣ ਜੋਗੇ ਹੀ ਆ, ਹੋਰ ਤਾਂ ਕੁਛ ਕਰਨ ਜੋਗੇ ਨਹੀਂ ਹੈਗੇ, ਠੀਕ ਹੈ। ਚਲੋ ਜੀ, ਓਕੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਸਬਸਕ੍ਰਾਈਬਰ ਕਿੱਧਰ ਰਹਿੰਦੇ ਆ? ਸੌਂ ਗਏ ਆ ਤੁਸੀਂ? ਕਿੱਥੇ ਗਏ ਹੋ? ਤਹਿ ਦਿਲ ਤੋਂ ਧੰਨਵਾਦ ਤੁਹਾਡਾ ਕਰਦਾ ਸ਼ੋਕਾ ਟੈਕਨੋਲੋਜੀ ਮੈਨ ਜਰਮਨੀ ਤੋਂ, ਪੂਰੇ ਵਰਲਡ ਦਾ।